ਧੰਨਵਾਦ ਜੀ ਦੇ ਖੂਬਸੂਰਤ ਸ਼ਹਿਰ ਮੁਹੱਲੇ ਦੇ ਅਤਵੰਤ ਸੱਜਣ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਸ਼੍ਰੀ ਕਰੋੜਵੀ ਆਦਮ ਜੀ ਆਪੇ ਸ਼ੁਕਲਾ ਜੀ ਟ੍ਰੈਫਿਕ ਦੇ ਇਨਚਾਰਜ ਅਮਰਿਪ ਰਾਏ ਜੀ ਜੈਸਵਾਲ ਸਾਹਿਬ ਹਰਚਨ ਪੁਲਰ ਜੀ ਡੀਸੀ ਸਾਹਿਬ ਜਿੰਨੇ ਵੀ ਪੁਲਿਸ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਦੇ ਅਫਸਰਾਂ ਨੇ ਸਾਰਿਆਂ ਦਾ ਧੰਨਵਾਦ ਵੈਲਕਮ ਸਟੇਜ ਤੇ ਪਾਕ ਦੀ ਸਬ ਤੋਂ ਵੱਡੀ ਪੰਚਾਇਤ ਦੇ ਚੁਣੇ ਹੋਏ ਮੈਂਬਰ ਸ਼੍ਰੀ ਨਨ ਪਰਸਤੋ ਸਾਡੇ ਐਮਪੀ ਸਾਹਿਬ ਮਰਿੰਦਰ ਕੰਗ ਸਾਹਿਬ ਤੇ ਇਸ ਸ਼ਹਿਰ ਦੇ ਸੁਣੇ ਹੋਏ ਵਿਧਾਇਕ ਜੋ ਵਿਧਾਨ ਸਭਾ ਜੀ ਤੁਹਾਡੀ ਨਾਮਜ਼ਦਗੀ ਕਰਦੇ ਨੇ ਸਾਡੇ ਐਮਐਲਏ ਸਾਹਿਬ ਕੁਲਵੰਜੀ ਸਾਰੇ ਦਾ ਬਹੁਤ-ਬਹੁਤ ਧੰਨਵਾਦ ਹੈ ਕੋਈ politcal ਫੰਕਸ਼ਨ ਨਹੀਂ ਹੈਗਾ ਇਹ ਤੇ ਨਾ ਮੈਂ ਕੋਈ ਜਿਆਦਾ ਇਹੋ ਜਿਹੇ ਫੰਕਸ਼ਨਾਂ ਚ ਕੋਈ ਰਾਜਨੀਤਿਕ ਟਿਕਾ ਟਿੱਪਣੀ ਕਰਦਾ ਜਿੰਨਾ ਵੀ মিডিਆ ਪਹੁੰਚਿਆ ਚੰਡੀਗੜ੍ਹ ਦਾ ਜਾਂ ਨੋਹਾਲੀ ਦਾ ਉਹਨਾਂ ਦਾ ਵੀ ਧੰਨਵਾਦ ਬਹੁਤ-ਬਹੁਤ ਜਦੋਂ ਅਸੀਂ ਸਰਕਾਰ ਦੇ ਵਿੱਚ ਆਏ ਸੀ ਲਗਭਗ 3 ਸਾਲ ਹੋ ਜਾਣਗੇ 16 ਤਰੀਕ ਨੂੰ ਤਾਂ ਅਸੀਂ ਬਹੁਤ ਸਾਰੀਆਂ ਗਰੰਟੀ ਦਿੱਤੀਆਂ ਸੀ ਮਰਵਿੰਦ ਕੇਜਰੀਵਾਲ ਜੀ ਨਾਲ ਪਿੰਡ-ਪਿੰਡ ਗਿਆ, ਕਸਬੇਂ ਚ ਗਿਆ, ਸ਼ਹਿਰਾਂ ਚ ਗਿਆ। ਬਿਜਲੀ ਤੋਂ ਲੈ ਕੇ ਰੋਜ਼ਗਾਰ ਤੱਕ ਨੇਰੀ ਪਾਣੀਆਂ ਤੋਂ ਲੈ ਕੇ ਸਕੂਲਾਂ ਤੱਕ ਹਸਪਤਾਲਾਂ ਤੱਕ ਵਧੀਆ ਇਨਫਰਾਸਟ੍ਰਕਚਰ ਤੇ ਵਪਾਰ ਨੂੰ ਦੁਕਾਨਦਾਰ ਨੂੰ ਮਜ਼ਦੂਰ ਨੂੰ ਕਿਸਾਨ ਨੂੰ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਅਸੀਂ ਵਾਅਦਾ ਕਰਕੇ ਆਏ ਹਾਂ ਕਿਉਂਕਿ ਅਸੀਂ ਨਾਨ ਪੀਟਰ ਬੈਕਗਰਾਉਂਡ ਚ ਆਏ ਹੋਏ ਹਾਂ ਇਸ ਕਰਕੇ ਸਾਨੂੰ ਉਹ ਬੰਦਾ ਕਹਿਣੀ ਨਹੀਂ ਆਉਂਦੀਆਂ ਜਿਹੜੀਆਂ ਅਸੀਂ ਨਾ ਕਰ ਸਕਦੇ ਹੋਈਏ ਪਰ ਕਹਿ ਦਈਏ ਅਸੀਂ ਉਹ ਬੰਦਾ ਕਹਿੰਦੇ ਨਹੀਂ ਚਾਰ ਕੰਮ کہہ ਕੇ ਪੰਜ ਕਰੋਗੇ ਲੋਕ ਸ਼ਾਬਾਸ਼ ਦੇਣਗੇ ਪੰਜ کہہ ਕੇ ਚਾਰ ਕਰੋਗੇ ਲੋਕ ਕਹਿੰਦੇ ਇਹ ਕੰਮ ਪੂਰਾ ਨਹੀਂ ਹੋਇਆ ਮੁੱਦੇ ਤੇ ਅਸੀਂ ਬੜੀ ਡਿਸਕਸ਼ਨ ਕਰਦੇ ਹਾਂ ਕੋਈ ਜਿਹੜਾ ਫੈਸਲਾ ਹੈ ਇਹ ਕੋਈ ਇੱਕ ਦਿਨ ਚ ਨਹੀਂ ਲਿਆ ਜਾਂਦਾ ਜੇ ਡਰੱਗਸ ਦੀ ਗੱਲ ਕਰਦੇ ਆ ਜੋ ਅੱਜ ਇੱਕ ਯੁੱਧ ਛੇੜਿਆ ਹੈ ਨਸ਼ਿਆ ਵਿਰੁੱਧ ਪੂਰੇ ਪੰਜਾਬ 'ਚ ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ ਉਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਇਹ ਹੋਈਆਂ ਕਿ ਕਿਵੇਂ ਕਰਨਾ ਹੈ ਸਪਲਾਈ ਲਾਈਨ ਤੋੜ ਦਾਂਗੇ ਸਪਲਾਈ ਲਾਈਨ ਤਾਂ ਦੋ ਦਿਨ ਸਟੋੜ ਦੋਗੇ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਮੁੰਡੇ ਐਡਿਕਟਡ ਹੋ ਗਏ ਬਦਕਿਸਮਤੀ ਨਾਲ ਉਹ ਬੁਰੀ ਸੰਗਤ ਚਲੇ ਗਏ ਉਹ ਤਰਫਣਗੇ ਜੀ ਫਿਰ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲੇ ਫਿਰ ਉਹਨਾਂ ਦਾ ਕੀ ਕਰਾਂਗੇ ਫਿਰ ਅਸੀਂ ਰੀ ਹੈਵ ਸੈਂਟਰਾਂ 'ਤੇ ਬਲ ਧਿਆਨ ਦਿੱਤਾ ਓਪਟ ਸੈਂਟਰ ਓਪਟ ਕਲੀਨਿਕ ਬਣਾਏ ਉਹਨਾਂ 'ਚ ਦਵਾਈਆਂ ਦੀ ਦਿੱਕਤ ਨਾ ਆਵੇ ਉਹ ਕੀਤਾ ਫਿਰ ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਉਹਨਾਂ ਨੂੰ ਜੀਣ ਚ ਲੈ ਕੇ ਜਾਣ ਦਾ ਕੀ ਫਾਇਦਾ ਉਹ ਤਾਂ ਮਰੀਜ਼ ਨੇ ਉਹਨਾਂ ਨੂੰ ਤਾਂ ਹਸਪਤਾਲ ਲੈ ਕੇ ਜਾਓ ਨਾ ਜਿਹੜੇ ਵੇਚਦੇ ਨੇ ਜਿਹੜੇ ਸਪਲਾਈਅਰ ਨੇ ਡੀਲਰ ਨੇ ਡਿਸਟ੍ਰਿਬਿਊਟਰ ਨੇ ਉਹਨਾਂ ਤੇ ਨੱਥ ਕੱਸੋ ਸੋ 3-4 ਫੇਜ਼ਾਂ ਦੇ ਵਿੱਚ ਇਹ ਕੰਮ ਚੱਲਿਆ ਤੇ ਨਾਲ ਨਾਲ ਜਿਹੜੇ-ਜਿਹੜੇ ਨੌਜਵਾਨ ਮੁੰਡੇ ਕਿਸੇ ਕਾ ਬੁਖਤਾ ਚਾਕੇ ਜਾਂ ਕੋਈ ਉਮਰ ਦਾ ਵੀ ਤਕਾਜ਼ਾ ਹੁੰਦਾ ਉਹ ਇਸ ਦਲਦਲ ਚਲੇ ਗਏ ਉਹਨਾਂ ਨੂੰ ਦਲਦਲ ਚੋਂ ਕੱਢਣਾ ਵੀ ਹੈ ਬਾਅਦ ਚ ਸਕਿੱਲ ਡਿਵੈਲਪਮੈਂਟ ਜਾਂ ਕੋਈ ਹੋਰ ਉਹਨਾਂ ਲਈ ਹੋਰ ਗਾਰ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਕੰਮ ਤੇ ਵੀ ਲਾਉਣਾ ਹੈ ਕਿਉਂਕਿ ਜੇ ਉਹਨਾਂ ਨੂੰ ਕੰਮ ਤੇ ਨਾ ਲਾਇਆ ਵਾਪਸ ਫੇਰ ਚਲੇ ਜਾਣਗੇ ਉੱਥੇ ਸੋ ਬੜੇ ਬੜੇ ਸਿਸਟੇਮੈਟਿਕ ਤਰੀਕੇ ਨਾਲ ਇਹ ਐਕਸ਼ਨ ਹੋਇਆ ਸੋ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਮੈਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਚ ਮੈਸੇਜ WhatsApp ਤੇ ਫੋਨ ਇਸ ਗੱਲ ਤੋਂ ਆਉਂਦੇ ਨੇ ਜੀ ਧੰਨਵਾਦ ਤੁਸੀਂ ਸਾਡਾ ਸਾਥ ਦੇ ਰਹੇ ਹੋ ਪੰਜਾਬ ਨੂੰ ਬਚਾਉਣ ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ ਸੋ ਲੋਕਾਂ ਦੇ ਸਾਥ ਤੋਂ ਬਿਨਾਂ ਕੋਈ ਵੀ ਲਹਿਰ ਜਿਹੜੀ ਹੈ ਉਹ ਕੰਪਲੀਟ ਨਹੀਂ ਹੋ ਸਕਦੀ ਸਾਨੂੰ ਦੱਸੋ ਵੇਚ ਚੀਜ਼ ਕੋਈ ਦੱਸੋ ਕਿੱਥੇ ਕੋਈ ਨਸ਼ਾ ਵੇਚਦਾ ਹੈ ਇੱਥੋਂ ਹੋਉਂਦੇ ਨੇ ਤੇ ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ ਅਸੀਂ ਪੁਲਿਸ ਜਿਹੜੀ ਉਹ ਐਕਸ਼ਨ ਵੀ ਲਊਗੀ ਪਹਿਲਾਂ ਹੁੰਦਾ ਸੀ ਕਿਸ਼ਕਹਤਾ ਇਦਾਂ ਦੇ ਵੀ ਆਉਂਦੀਆਂ ਸੀ ਕਿ ਲੋਕ ਨਸ਼ਾ ਵੇਚਣ ਵਾਲੇ ਨੂੰ ਫੜ ਕੇ ਥਾਣੇ ਛੱਡਿਆ ਹੁੰਦੇ ਸੀ ਲੋਕ ਬਾਹਰ ਚਾਉਂਦੇ ਸੀ ਪਿੰਡ ਉਹ ਪਹਿਲਾਂ ਖੜਾ ਹੁੰਦਾ ਸੀ ਪਿੰਡ ਥਾਣੇ ਚ ਜਵਾਂਤੋ ਜਾਂਦੀ ਸੀ ਸੋਹਣ ਦੀ ਨਾਲ ਨਾਲ ਪਾਪਰੀ ਕਮਾਈ ਜਿਹੜੀ ਐ ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਕਿਸੇ ਨੇ ਐਡਟੀਆਂ ਕੋਠੀਆਂ ਪਾਲੀਆਂ ਕਿਸੇ ਨੇ ਕੁਛ ਉਹ ਵੀ ਅਸੀਂ ਉਹ ਕਹਿੰਦੇ ਪੰਜਾਬੀ ਚਕਾਵਤ ਐ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ ਐਨਡੀਪੀਐਸ ਤੇ ਜਿਨ੍ਹਾਂ ਦੇ ਪਰਚੇ ਨੇ ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ ਜਾਇਦਾਦਾਂ ਬਣਾਈਆਂ ਉਬਿਸਾਕਾ ਜਿਹੜੀ ਆ ਉਹ ਆਪਣੇ ਕਾਬਜ਼ੇ ਚ ਲਾਉਗੀ ਅੱਜ ਦਾ ਇਹਦਾ ਫੰਕਸ਼ਨ ਹੈ ਇਹਦੇ ਵਿੱਚ ਵੀ ਕਾਫੀ ਮੀਟਿੰਗਾਂ ਹੋਈਆਂ ਸਾਨੂੰ ਇੱਕ ਹੈਰਾਨੀਜਨਕ ਤੱਥ ਸਾਹਮਣੇ ਆਇਆ ਕਿ ਚੰਡੀਗੜ੍ਹ ਤੋਂ ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਹੋਇਆ ਰੋਬ ਦਿਮਾਗ 'ਚ ਮਤਲਬ ਆਪਣੇ ਜਿਹੜੇ ਪੰਜਾਬ ਦੇ ਡਰਾਈਵਰ ਨੇ ਉਹਨਾਂ ਦਾ ਇੱਥੇ ਜੀਰਕਪੁਰ ਆ ਕੇ ਇਧਰੋਂ ਮੁਹਾਲੀ ਵਾਲੇ ਮੋੜ 'ਤੇ ਆ ਕੇ ਖੜੜ ਕੋਲੇ ਉਹ ਹੱਥ ਕੰਬਣ ਲੱਗਿਆ ਤੇ ਬਈ ਕੁਛ ਨਾ ਕੁਛ ਉਹਨੂੰ ਕੱਟਿਆ ਜਾਊਗਾ ਚਲਾਨ ਚੰਡੀਗੜ੍ਹ 'ਚ ਜਾਣ ਲੱਗਿਆ ਕਈ ਤਾਂ ਕਹਿੰਦੀ ਸੀ ਭਾਈ ਇਸ ਬਾਰਡਰ 'ਤੇ ਲਾ ਆਵੇਂਗੇ ਅੰਦਰ ਨਹੀਂ ਜਾਂਦੇ ਅਸੀਂ ਨਾ ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ ਪਰ ਅਸੀਂ ਕਹਾਂ ਠੀਕ ਹੈ ਇਹਨਾਂ ਦਾ ਤਾਂ ਠੀਕ ਹੈ ਉਸ ਤੋਂ ਬਾਅਦ ਕੀ ਹੁੰਦਾ ਹੈ ਹਰਾਨੀ ਜਨਕ ਤਾਂ ਫੇਰ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲ ਸਾਰੀ ਮਹਾਲੀ ਚ ਕਰਦੇ ਕਿਉਂਕਿ ਜਦੋਂ ਇਧਰੋਂ ਆਏ ਨਾਲ ਗਿਆ ਦਾ ਬੈਕ ਲਾ ਲੈਣੀ ਉਹਨਾਂ ਨੂੰ ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਨਾ ਜਾਂ ਹੁਣ ਐਕਸੀਡੈਂਟ ਹੀ ਹੁੰਦਾ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸਮੂਰ ਲੈ ਕੇ ਆਏ ਚੰਡੀਗੜ੍ਹੋਂ ਉਹਦਾ ਸੇਵਨ ਵੀ ਕਰਨਾ ਕਿ ਜਾਣਾ ਨੂੰ ਤਾਂ ਬਦੇਰੀਏ ਚ ਆ ਗਏ ਹੁਣ ਕੋਈ ਚੱਕਰ ਨਹੀਂ ਗੱਲ ਦੀ ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਬਾਰਾ ਛੋਟੇ ਜਿਹੇ ਸ਼ਹਿਰ ਮਾਂ ਲਈ ਚੁਣਦੇ ਸੀ ਕਿਉਂਕਿ ਇੱਕਦਮ ਖੁੱਲ੍ਹ ਮਿਲ ਗਿਆ ਕੇ ਸასი ਕ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਿੰਨੇ ਹੁਣ AI ਨਾਲ ਲਿੰਕਡ ਕੈਮਰੇ ਨੇ 350 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ ਤੇ ਹੁਣ ਮੈਂ ਤੂੰ ਤੁਸੀਂ ਤਾਂ ਰੋਜ ਆਲੇ ਤੁਹਾਨੂੰ ਤਾਂ ਪਤਾ ਹੈ ਆਲੇ ਦੋਲੇ ਜਿਹੜੇ ਨਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ ਚੱਲ ਲੰਘੇ ਲਾਈਟ ਹੁਣ ਲਾਈਟ ਹੀ ਪੁਲਿਸ ਵਾਲੀ ਹੈ ਉਹਨੂੰ ਤੁਹਾਡੇ ਘਰੇ ਆਊਗਾ ਚਲਾਨ ਘਰੇ ਆਊਗਾ ਫਿਰ ਨਾ ਕਹੋ ਯਾਰ ਆਹ ਕਦੋਂ ਲੰਘੇ ਸੀਗੇ ਨਾਲ ਫੋਟੋ ਵੀ ਆਊਗੀ ਇਹ ਵੀ ਦੇਖ ਲਿਓ ਥੋੜਾ ਜਿਹਾ ਕਿ ਫਰੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪੀ ਸੁਕੇ ਵੀ ਪੈ ਸਕਦੇ ਨੇ ਕਰੇ ਇਹ ਵੀ ਦੇਖ ਲਿਓ ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਇਹ ਕਿ ਨਾਲ ਫੋਟੋ ਆ ਜਾਂਦੀ ਸੀ ਕਰੇ ਲੜਾਈ ਹੋ ਜਾਂਦੀ ਸੀ ਫਿਰ ਸੋ ਫੋਟੋ ਵੀ ਨਾਲ ਹੀ ਆਉਗੀ ਸੋ ਕਿਰਪਾ ਕਰਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈਏ ਜਿਹੜੀ ਸਿਸਟਮ ਅੱਜ ਚਾਲੂ ਕੀਤਾ ਹੈ ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ ਪਹਿਲਾਂ ਐਸਐਸਐ ਬਣਾਈ ਦੇਖੋ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਉਹਨਾਂ ਨੇ ਸੜਕਾਂ ਤੇ ਗੱਡੀਆਂ ਘਟੀਆਂ 48.10% ਇੱਕ ਸਾਲ ਹੋ ਗਿਆ ਉਹਨਾਂ ਨੂੰ ਇੱਕ ਸਾਲ ਚੜ 48.10% ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੋਂ ਸਭ ਤੋਂ ਵੱਧ ਸੀਗੇ ਬਾਜ਼ਾਰ ਦੇਸ਼ ਦੇ ਵਿੱਚੋਂ 5000 ਤੋਂ ਉੱਪਰ ਇਸ ਵਾਰ 2000 ਤੋਂ ਉੱਪਰ ਮੌਤਾਂ ਘਟ ਨਹੀਂ ਪਿਛਲੀ ਵਾਰ ਨਾਲ ਸੜਕਾਂ ਵਧੀਆ ਨੇ ਗੱਡੀਆਂ ਪੰਜਾਬੀਆਂ ਕੋਲੇ ਸੁੱਖ ਨਾਲ ਵਡੀਆਂ ਨੇ ਪਰ ਆਪਾਂ ਪਰਵਾਹ ਨਹੀਂ ਕਰਦੇ ਨਾ ਕੁਛ ਨਹੀਂ ਹੁੰਦਾ ਚੱਕ ਦੇ ਹਨਾ ਸੋ ਬਾਅਦ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਇਹਨੂੰ ਫਿਰ ਆਪਾਂ ਕਹਿੰਦੇ ਸਾਂ ਐਂ ਲਿਖੀ ਸੀ ਐਂ ਨਹੀਂ ਲਿਖੀ ਸੀ ਜੇ ਤਾਂ ਫਿਰ ਆਪ ਹੀ ਲਿਖੀ ਸੀ ਤੁਸੀਂ ਸੋ ਅਸੀਂ ਤੁਹਾਡਾ ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਈ ਵਾਰੀ ਥੋੜਾ ਜਿਹਾ ਕਾਨੂੰਨ ਸਖਤ ਬਣਾਉਣਾ ਪੈਂਦਾ ਹੈ ਪਰ ਕਰਦੇ ਅਸੀਂ ਇਸੇ ਕਰਕੇ ਆ ਨਾ ਤਾਂ ਮੇਰੇ ਕੋਈ ਚਾਚੇ ਦੀ ਕੈਮਰੇ ਬਣਾਉਣ ਵਾਲੀ ਫੈਕਟਰੀ ਹੈ। ਨਾ ਮੇਰੇ ਕਿਸੇ ਫੁੱਫੜ ਦੀ ਕੋਈ ਹੈਲਮਟ ਬਣਾਉਣ ਵਾਲੀ ਫੈਕਟਰੀ ਹੈ। ਵਿਹਾਰ ਹੈਲਮਟ ਲਾਗੂ ਕਰ ਦੋ। ਠੀਕ ਹੈ ਨਾ? ਨਾ ਹੀ ਕੋਈ AI ਤੇ ਸਾਡਾ ਇੰਜੀਨੀਅਰ ਜਾਣਦਾ ਸਾਨੂੰ ਵੀ AI ਵਰਤ ਲਓ ਯਾਰ ਮੇਰਾ ਮੇਰੀ ਟੌਰ ਬਣ ਜੂ। ਜੋ ਸਿਸਟਮ ਲੇਟੈਸਟ ਹੈ ਉਹ ਅਸੀਂ ਲਾਗੂ ਕਰ ਰਹੇ ਹਾਂ। ਪਹਿਲਾਂ ਮੈਂ ਜਦੋਂ MPCਗਾ ਮੈਂ ਜੜਬਾ ਖਨੌਰੀ ਸੰਗਰੂਰ ਧੂਰੀ ਭਧੌੜ ਮੈਲਕਲਾਂ ਤਪਾ ਜਿੰਨੇ ਵੀ ਬਾਰਡਰ ਪੈਂਦੇ ਸੀਗੇ ਜ਼ਿਲ੍ਹੇ ਦੇ ਸੰਗਰੂਰ ਦੇ ਉਹਨਾਂ ਸਾਰਿਆਂ ਤੇ ਕੈਮਰੇ ਲਾਇਏ ਸੀ ਕੈਮਰੇ ਵੀ ਬਿਲਕੁਲ ਕੋਡਲੈਸ ਕੈਮਰੇ ਕੋਈ ਤਾਰ ਨਹੀਂ ਔਰ ਕੈਮਰਿਆਂ ਦਾ ਜਿਹੜਾ ਕੰਟਰੋਲ ਸੀ ਉਹ ਥਾਣੇ 'ਚ ਤਾਕੇ ਪਤਾ ਲੱਗਦਾ ਰਹੇ ਕਿੱਥੇ ਕੀ ਹੁੰਦਾ ਤੇ ਬਹੁਤ ਸਾਰੇ ਗੱਡੀਆਂ ਫੜੀਆਂ ਕੋਈ ਬਾਹਰਲੇ ਜਿਹੜੇ ਪੁਲਿਸਾਂ ਵੀ ਆਈਆਂ ਸਾਡੇ ਕੋਲੋਂ ਕਿ ਇੱਥੋਂ ਦੀ ਲੰਗੇ ਹੋਣਗੇ ਜੀ ਸਾਨੂੰ ਕੈਮਰੇ ਦਿਖਾ ਦਿਓ ਅਸੀਂ ਰਿਕਾਰਡ ਦਿਖਾਤਾ ਤਾਂ ਉਹ ਫੜ ਲਿਆ ਉਹ ਤੋਂ ਅੱਗੇ ਉਹ ਕਤੇ ਵੀ ਹਾਂ 8:00 ਵਜੇ 8 ਮਿੰਟ ਤੇ ਇੱਥੋਂ ਦੀ ਲੰਗੇ ਨੇ ਕੋਈ ਗੱਡੀ ਚੋਰੀ ਕਰਕੇ ਲੰਘਿਆ ਸੀ ਲੁਧਿਆਣੇ ਤੋਂ ਫੜੇ ਗਏ ਇੱਕ ਮੈਂ ਹੋਰ ਤੁਹਾਨੂੰ ਦੱਸਦਾ ਇਹਦੇ ਨਾਲ ਇੱਕ ਹੋਰ ਵਧੀਆ ਗੱਲ ਇਹ ਹੁੰਦੀ ਹੈ ਕੱਬ ਅੱਜ ਤਾਂ ਪੁਲਿਸ ਵਾਲੇ ਖੁਸ਼ ਨੇ ਬਹੁਤ ਵਧੀਆ ਹੋ ਗਿਆ ਜੀ ਸਾਡੀ ਵੀ ਥੋੜੀ ਡਿਊਟੀ ਜਿਹੜੀ ਹੈ ਮੀਂਹ ਚ ਜਾਂ ਤੁਹਾਨੂੰ ਵਿਚ ਘੱਟ ਲੱਗੂਗੀ ਵੀ ਕੈਮਰੇ ਲੱਗੇ ਹੋਏ ਨੇ ਇੱਕ ਪੰਗਾ ਪੁਲਸਾਂ ਨੂੰ ਹੀ ਪੈਂਦਾ ਇਹਦੇ ਨਾਲ ਇਹਦੇ ਨਾਲ ਇਹ ਚੈੱਕ ਹੋ ਜਾਂਦਾ ਕਿ ਕਿਹੜਾ ਕਿਹੜੀ ਲੈਂਟ ਤੇ ਖੜਾ ਹੈ ਉਹੀ ਕਹਿੰਦੇ ਸੀ ਪਹਿਲਾਂ ਮੈਂ ਤਾਂ ਲਾਈਟ ਤੇ ਖੜਾ ਹੁਣ ਉਹ ਕਹਿੰਦੇ ਥੋੜਾ ਕੈਮਰੇ ਮੂਰੇ ਆ ਕੇ ਦਿਖਾਈ ਉਥੇ ਹੁੰਦਾ ਨਹੀਂ ਉਹ ਸਾਡੇ ਸੁਨਾਮ ਇੱਕ ਥਾਣੇਦਾਰ ਸਾਹਿਬ ਸੀ ਥੋੜਾ ਜਿਹਾ ਮਾਡਲ ਪੁਰਾਣਾ ਸੀ ਉਹਨਾਂ ਦਾ ਉਹਨਾਂ ਨੂੰ ਇੰਨਾ ਪਤਾ ਨਹੀਂ ਸੀ ਉਹਨਾਂ ਦੀ ਡਿਊਟੀ ਲੱਗੀ ਆਈਟੀਆ ਹੌਂਕ ਚ ਤੇ ਉਹਨਾਂ ਬਾਰੇ ਇਹ ਮਸ਼ਹੂਰ ਸੀਗਾ ਵੀ ਉਹ ਵਰਦੀ ਤਾਂ ਬਹੁਤ ਵਧੀਆ ਤਰੀਕੇ ਨਾਲ ਪਾਉਂਦੇ ਸੀਗੇ ਬੂਟ ਨਹੀਂ ਵਰਦੀ ਵਾਲੇ ਪਾਉਂਦੇ ਸੀ ਉਹ ਆਪਦੀ ਮਨਪਸੰਦ ਜਿਹੜੇ ਚੱਪਲਾਂ ਪਾ ਕੇ ਆਉਂਦੇ ਸੀ ਤੋ ਅਸੀਂ ਕੈਮਰੇ ਲਵਾਤੇ ਤੋ ਡੀਐਸਪੀ ਸਾਹਿਬ ਨੇ ਕਹਿ ਆ ਵੀ ਆਈਟੀਆ ਚੌਂਕ ਵਾਲਾ ਕੈਮਰਾ ਔਨ ਕਰੀ आईटी चौंचर कैमरा ऑन कंदे इनु लाह 홀दार साहब नु फोन लाओ 홀दार साहब नु फोन ला लेया कंदे तेरे पैरਾਂ ਤੇ ਲਾ ਕੇ ਕੈਮਰਾ ਪਹਿਰੇ ਤੇ ਕੀਤਾ ਬੂਟ ਵਰਦੀ ਵਾਲੇ ਹੈ ਨਹੀਂ ਸੀ ਉਹ ਕਹਿੰਦੇ ਦੇਖ ਲੈ 홀दार साहब ਕੰਜੀ ਡੀਐਸਪੀ ਸਾਹਿਬ ਜਾਇਹੰਦ ਕਹਿੰਦੇ ਬਾਕੀ ਤੇ ਤੇਰੀ ਡਿਊਟੀ ਠੀਕ ਹੈ ਖੜਾ ਤਾਂ ਉੱਥੇ ਹੀ ਐ ਤੂੰ ਪਰ ਬੂਟ ਅਜ ਫੇਰ ਨਹੀਂ ਪਾ ਕੇ ਆਇਆ ਤੂੰ ਵਰਦੀ ਵਾਲੇ ਉਹ ਕਹਿੰਦਾ ਜੀ ਚਲੋ ਠੀਕ ਹੈ ਹੁਣ ਮੇਰੇ ਤਾਂ ਬੂਟ ਤਾਂ ਫੜੇ ਗਏ ਪਰ ਕਹਿੰਦਾ ਜੀ ਮੈਨੂੰ ਇਹ ਦੱਸ ਦੋ ਵੀ ਤੁਸੀਂ ਇੱਥੋਂ ਵੀ ਨਾ ਹੁੱਟਰ ਵੱਜਿਆ ਨਾ ਤੂੰ ਲੰਗੇ ਕਿੱਥੋਂ ਦੀ ਐਥੋਂ ਦੀ ਵੀ ਕਰ ਤੁਸੀਂ ਕਿਵੇਂ ਦੇਖ ਲਿਆ ਫਿਰ ਉਹਨੂੰ ਦੱਸਿਆ ਕਿ ਉਹ ਤਾਂ ਹੁਣ ਵੀ ਇੱਕ ਡੀਐਸਪੀ ਲੱਗੇ ਹੋਇਆ ਹੈ ਸੋ ਇਹਦੇ ਨਾਲੇ ਡਿਊਟੀ ਦਾ ਵੀ ਜਿਹੜਾ ਉਹ ਫਰਕ ਪੈਂਦਾ ਕਿ ਭਾਈ ਡਿਊਟੀ ਤੇ ਹੈਗੇ ਜਾਂ ਨਾ ਚੈੱਕ ਕਰ ਸਕਦੇ ਨੇ ਸੋ ਮੈਂ ਤਾਂ ਆਪਣਾ ਸ਼ਹਿਰ ਹੈ ਮੇਰਾ ਤਾਂ ਮੁਹਾਲੀ ਔਰ ਇਸ ਸਾਰੇ ਸਿਸਟਮ ਨੂੰ ਲਾਉਣ ਵਾਸਤੇ ਐਮਐਲਏ ਸਾਹਿਬ ਨੇ ਬਹੁਤ ਦਤੰਦੇਹੀ ਨਾਲ ਫਰਜ਼ ਨਿਭਾਇਆ ਕਿਉਂਕਿ ਉਹਨਾਂ ਦਾ ਤੁਸੀਂ ਉਹਨਾਂ ਨੂੰ ਇਸੇ ਕੰਮ ਵਾਸਤੇ ਚੁਣਿਆ ਕਿ ਭਾਈ ਸਾਡੀ ਜਨਮਾਲ ਦੀ ਸੁਰੱਖਿਆ ਵਾਸਤੇ ਕਿਤੇ ਵੀ ਕੋਈ ਲੋੜ ਪਵੇ ਤਾਂ ਸਾਡੇ ਵਾਸਤੇ ਖੜੇ ਹੋਤੇ ਇੱਕ ਵਾਰੀ ਮੈਂ ਜੋਦਾ ਤਾੜੀਆਂ ਕਰਵਾਉਂ ਸੀ ਲਈ ਵੀ ਚਾਹੂੰਗਾ ਬਹੁਤ ਉਹਨਾਂ ਨੇ ਸਹਿਯੋਗ ਦਿੱਤਾ ਸਾਡੇ ਐਮਪੀ ਸਾਹਿਬ ਉਹਨਾਂ ਨੇ ਸਹਿਯੋਗ ਦਿੱਤਾ ਪੁਲਿਸ ਨੇਤਾ ਚਲੋ ਨਕਸ਼ੇ ਬਣਾਉਣਾ ਹੀ ਨੇ ਕਿ ਆ ਕਰ ਸਕਦੇ ਆ ਕਰਦੇ ਸੋ ਇਹ ਸਾਰਿਆਂ ਦਾ ਇੱਕ ਟੀਮ ਵਰਕ ਹੈ ਤੁਹਾਡਾ ਸਹਿਯੋਗ ਚਾਹੀਦਾ ਹੁਣ ਤੇ ਚੰਡੀਗੜ੍ਹ ਜਿਹੜਾ ਉਹੋ ਜੇ ਚਲਾਨਾਂ ਦੀ ਗਿਣਤੀ ਬਹੁਤ ਘੱਟ ਦੀ ਚੰਡੀਗੜ੍ਹ ਸਿੱਕੇ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਸੇਮ ਜਿਹੜੀ ਹੈ ਆਪਾਂ ਮੁਹਾਲੀ ਦੇ ਵਿੱਚ ਇਸ ਤੋਂ ਬਾਅਦ ਫਿਰ ਪਟਿਆਲਾ ਫਤਿਹਗੜ੍ਹ ਸਾਹਿਬ ਰੋਪੜ ਲੁਧਿਆਣਾ ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ AI ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂਆਂ ਹੋਈਆਂ ਮੌਤਾਂ ਜਾਂ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਹੈ ਇਹ ਕੋਈ ਆਸਾਨ ਨਹੀਂ ਕਰ ਰਿਹਾ ਇਹ ਹਾਜਰ ਸਕੋ ਇਸ ਕਰਕੇ ਚਲੋ ਮੁਹੱਲੇ ਨੂੰ ਸੇਫ ਸਿਟੀ ਕਿਹਾ ਜਾਂਦਾ ਤੇ ਮੈਂ ਖੁਦ 3B1 ਚ ਮੈਂ ਅਰਿੰਦਰ ਹਾਂ ਮੇਰੇ ਕੁਝ ਦੋਸਤ ਮਿੱਤਰ ਵੀ ਬੈਠੇ ਹੋਣਗੇ ਇੱਥੇ ਸਾਡੇ ਪੁਰਾਣੇ ਗੋਂਡੀ ਬੈਠੇ ਹੋਣਗੇ ਤਾਂ ਫੇਸ ਕਰਕੇ ਮੇਰੇ ਲਈ ਕਰਮਪੂਮੀ ਹੈ ਚਲੋ ਜਨਮਕੁੰਮੀ ਸੰਗਰੂਰ ਜ਼ਿਲ੍ਹੇ ਚ ਹੈ ਕਰਮਪੂਮੀ ਇੱਥੇ ਐ ਬਤੌਰ ਕਲਾਕਾਰ ਜਦੋਂ ਕੰਮ ਕਰਦੇ ਸੀ ਤਾਂ ਬਹੁਤ ਸਾਲ ਮੈਂ ਇੱਥੇ ਰਹਿੰਦਾ ਰਿਹਾ ਸੋ ਸਾਰਿਆਂ ਨੂੰ ਬਹੁਤ-ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਆਪਾਂ ਸੇਫਟੀ ਵੱਲ ਅੱਜ ਇੱਕ ਕਦਮ ਵਧਾਇਆ ਮੈਂ ਚਲਾਣਾਂ ਦੀ ਮੁਬਾਰਕਤਾ ਨਹੀਂ ਦਿਊਂਗਾ ਪਰ ਕਟਵਾਈ ਹੋਣਾ ਫਿਰ ਮੁਬਾਰਕਾਈ ਹੋ ਗਈ ਜੇ ਨਹੀਂ ਨਾ ਹੀ ਕਟਵਾਇਆ ਨਾ ਥੋੜਾ ਹੌਲੀ ਲੰਘ ਜਾ ਅੱਛਾ ਜਾਣਾ ਪਤਾ ਕਿਤੇ ਵੀ ਨਹੀਂ ਹੁੰਦਾ ਜਾਣਾ ਕਿਤੇ ਵੀ ਹੁੰਦਾ ਕਾਲੀ ਇੰਨੀ ਹੁੰਦੀ ਐ ਵੀ ਫਾਟਕਾਲੇ ਨੂੰ ਕਹਿੰਦੇ ਨੇ ਗੱਡੀ ਰੋਕ ਲਾ ਮੈਨੂੰ ਲੰਘ ਜਾਣ ਦੇ ਜਾਣਾ ਕਿਥੇ ਕਰੀ ਜਾਣੇ ਜੀ ਕਰੇ ਜ ਜਾਣੇ ਆਰਾਮ ਨਾਲ ਚੱਲ ਜਾਓ ਪਤਰਸਰਬ ਦੀਆਂ ਲਾਈਨਾਂ ਨੇ ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ ਸਫ਼ਰ ਵੀ ਨਿਤ ਦਾ ਜਾਣਾ ਵੀ ਨਹੀਂ ਕਿਤੇ ਭੱਲਾ ਸੋ ਜਦੋਂ ਤੁਸੀਂ ਕੰਮ ਤੋਂ ਆ ਰਹੇ ਹੋ ਚਲੋ ਠੀਕ ਹੈ ਕਰੇ ਬੱਚੇ ਵੀ ਇੰਤਜ਼ਾਰ ਕਰ ਰਹੇ ਨੇ ਕੰਮ ਤੇ ਜਾ ਰਹੇ ਹੋ ਤਾਂ ਪੰਜ ਪੰਜ 10 ਮਿੰਟ ਪਹਿਲਾਂ ਚੱਲ ਕੋ ਹੈ ਨਾ ਸੋ ਤਾਂ ਕਿ ਕੋਈ ਐਦਾਂ ਦੀ ਪਛਤਾਵੇ ਵਾਲੀ ਗੱਲ ਨਾ ساری ਜ਼ਿੰਦਗੀ ਵਾਲੀ ਕੋਈ ਹੋ ਜੇ ਸੋ ਮੈਂ ਤਾਂ ਇਹੀ ਕਹੂੰਗਾ ਕਿ ਮੈਂ ਜਦੋਂ ਵੀ ਕਲਾਕਾਰ ਦੇ ਤੌਰ ਤੇ ਕਿਉਂਕਿ ਮੈਂ ਸੜਕਾਂ 'ਤੇ ਰਿਆਂ ਸਾਡੇ 17 ਸਾਲ ਦੀ ਉਮਰ 'ਚ ਨਿਕਲ ਕੇ ਸੀ ਕਰੋ ਸੜਕਾਂ ਤੇ ਰਹੇ ਆ ਮੈਂ ਦਾ ਸੁੱਤਰ ਤੇ ਆ ਵੀ ਦੱਸ ਸਕਦਾ ਵੀ ਕਿਹੜੀ ਪੁਲੀ ਕਿੱਥੋਂ ਕਿਦਰ ਨੂੰ ਮੁਰੂ ਮੁਰੂਗੀ ਕਿਉਂਕਿ ਸਾਰੇ ਆ ਤਾਂ ਪੰਜਾਬ ਦਾ ਆਇਆ ਪਿਆ ਕਈ ਵਾਰੀ ਤਾਂ ਮੈਂ ਜੋ ਵੀ ਡਰਾਈਵਰ ਕਈ ਵਾਰੀ ਡਰਾਈਵਰ ਬਚਲੇ ਨੇ ਮੈਂ ਡਰਾਈਵਰ ਨੂੰ ਜਾਂ ਗੱਡੀ ਚਲਾਉਣ ਨੂੰ ਇਹੀ ਗੱਲ ਕਹਿੰਦਾ ਕਿ ਇੱਕ ਚੜਾਈ ਤੇ ਇੱਕ ਟਲਾਂਣ ਤੇ ਤੇ ਇੱਕ ਮੋੜ ਤੇ ਉਹ ਵਟੇਕ ਨਿਕਲਣਾ ਅੱਜ ਤੁਸੀਂ ਤਿੰਨ ਗੱਲਾਂ ਪੱਲੇ ਬੰਨ ਲਿਓ 80% ਤੁਹਾਡੇ ਜਿੰਦਗੀ ਜਿਉਣ ਦੇ ਚਾਂਸ ਵਧ ਜਾਣਗੇ ਸੜਕ ਤੇ ਚੜਾਈ ਤੇ ਮੋੜ ਤੇ ਤੇ ਢਲਾਨ ਤੇ ਉਹ ਵੋ ਟੈਕਨੀਕ ਨਾਲ ਕਿਉਂਕਿ ਇੱਥੇ ਤੁਹਾਡਾ ਜਿਹੜਾ ਗੈਸ ਹੈ ਉਹ ਗਲਤ ਹੋ ਜਾਂਦਾ ਚੜਾਈ ਤੇ ਤੁਸੀਂ ਕਰੋਗੇ ਤਾਂ ਤੁਹਾਡੀ ਗੱਡੀ ਦੀ ਸਪੀਡ ਘੋਲੀ ਹੋ ਗਈ ਜਿਹੜੀ ਮੂਰੋਂ ਆ ਰਹੀ ਹੈ ਉਹਦੀ ਉਹਦੀ ਸਪੀਡ ਜਾ ਰਹੀ ਹੋਗੀ ਤਾਂ ਫਿਰ ਉਹ ਜਿਹੜੀ ਟਾਈਮਿੰਗ ਆਊਟ ਹੋਊਗੀ ਤੇ ਐਕਸੀਡੈਂਟ ਢਲਾਨ ਤੇ ਕਰੋਗੇ ਸੇਮ ਦੂਜੇ ਪਾਸੇ ਵਾਲਾ ਲੋ ਤੁਹਾਡੀ ਗੱਡੀ ਦੀ ਸਪੀਡ ਜਾਂਦੇ ਹੋ ਜਾਊਗੀ ਉਹ ਗੱਡੀ ਸਪੀਡ ਕਾ ਟੈਪ ਉਸ ਨਾਲ ਉਹ ਗੱਡੀ ਉਸ ਟਾਈਮ ਤੇ ਸ਼ਾਇਦ ਇੱਧਰ ਆ ਜੂਗੀ। ਇਸੇ ਤਰੀਕੇ ਮੋੜ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ। ਮੋੜ ਤੇ ਉਹ ਓਵਰਟੇਕ ਕਰਦੇ ਆ ਤਾਂ ਬਲਾਈਂਡ ਸਪੌਟ 'ਚ ਆ ਜਾਂਦੇ ਆ ਆਪਾਂ। ਬਲਾਈਂਡ ਸਪੌਟ 'ਚ ਆ ਗਏ ਤਾਂ ਫਿਰ ਜਿਹੜਾ ਪਤਾ ਹੀ ਨਹੀਂ ਹੈਗਾ ਵੀ ਅੱਗੋਂ ਕੀ ਆ ਗਿਆ। ਸੋ ਇਸ ਕਰਕੇ ਸੜਕ ਸੁਰੱਖਿਆ ਜਿਹੜੀ ਆ ਸਾਡੇ ਲਈ ਪ੍ਰਾਇੋਰਟੀ ਹੈ ਤੁਹਾਡੀ ਜ਼ਿੰਦਗੀ ਸਾਡੇ ਲਈ ਪ੍ਰਾਇੋਰਟੀ ਹੈ। ਤੇ ਬਾਕੀ ਕਿਸੇ ਸ਼ਾਇਰ ਨੇ ਲਿਖਿਆ કે લોકો કો અક્ષર કહેતે સુના હે જીંદા રહે તો ફિર મિલેંગે લોકો કો અક્ષર કહેતે સુના હે જીંદા રહે તો ફિર મિલેંગે લેકિન ઇસ દિલ ને કહા હે મિલતે રહે તો જીંદા રહેંગે તો જદો મરજી બલા લે ઓ જદો મરજી કિતે કોઈ ફંક્શન તે બલા ઓને કિતે સાનું કિતે દુખ સુખ ચ જા કિતે ઇતھے મરજી બલા લે ઓ તો અડે ચુણે હોયા ઇસે કામ થીયા ਔਰ ਕੋ ਕੰਮ ਕਰਨਾ ਨਹੀਂ ਇਹ ਹੀ ਕਰਨਾ ਥੋਡੇ ਨਾਲ ਜਿੰਨਾ ਪ੍ਰਮਾਤਮਾ ਨੇ ਮੌਕਾ ਦਿੱਤਾ ਹੈ ਸੇਵਾ ਕਰਕੇ ਬਹੁਤ ਬਹੁਤ ਧੰਨਵਾਦ